ਅਸਿਕਾਲ ਤੁਸੀਂ ਦੇਖੇ ਲੁਧਿਆਣ ਟਾਈਮਸ ਮੈਂ ਹਾਂ ਪ੍ਰਵਲਿੰਗ ਕੌਰ ਅੰਮ੍ਰਿਤਸਰ ਦੇ ਇੱਕ ਨਿੱਜੀ ਕਲੱਬ ਦੇ ਵਿੱਚ 9 ਪੰਜ ਨੌਜਵਾਨਾਂ ਦੇ ਵੱਲੋਂ ਪਾਵਰ ਲਿਫਟਿੰਗ ਜਿਹੜੀ ਹੈ ਉਹ ਸਿੱਖੀ ਗਈ ਜਿਸ ਤੋਂ ਬਾਅਦ ਕੀ ਉਹ ਇੱਕ ਨੈਸ਼ਨਲ ਪੱਧਰ ਦੇ ਹੋਏ ਇੱਕ ਮੁਕਾਬਲੇ ਦੇ ਵਿੱਚ ਜਿੱਤ ਹਾਸਲ ਕਰਕੇ ਆਏ ਪੰਜ ਨੌਜਵਾਨਾਂ ਦਾ ਜਿਹੜਾ ਹੈ ਅੰਮ੍ਰਿਤਸਰ ਸ਼ਹਿਰ ਦਾ ਨਾਮ ਰੌਸ਼ਨ ਕੀਤਾ ਜਿਸ ਤੋਂ ਬਾਅਦ ਕੀ ਕਲਬ ਨੂੰ ਚਲਾਉਣ ਵਾਲੇ ਜਤਾਰ ਬੌਕਸਰ ਤੇ ਹੈਰੀ ਪਿੰਡਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਟ੍ਰੇਨ ਕੀਤਾ ਸੀ ਤੇ ਰਾਜਸਥਾਨ ਦੇ ਵਿੱਚ ਹੋਏ ਇਸ ਮੁਕਾਬਲੇ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਪਾਵਰ ਲਿਫਟਿੰਗ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਹੈ ਤੇ ਸ਼੍ਰੀ ਕਾਲ ਤਕਤ ਸਾਹਿਬ ਨੂੰ ਜਾ ਕੇ ਨਤਮਸਤਕ ਹੋ ਕੇ ਆਪਣਾ ਜਿਹੜਾ ਸ਼ੁਕਰਾਨਾ ਵੀ ਕੀਤਾ ਇਸ ਮੌਕੇ ਤੇ ਇਹਨਾਂ ਨੌਜਵਾਨਾਂ ਵੱਲੋਂ ਜਾਣਕਾਰੀ ਇਹ ਸਾਂਝੀ ਕੀਤੀ ਜਾਂਦੀ ਹੈ ਇਹਨਾਂ ਦਾ ਰਹਿਣ ਦਾ ਖਰਚਾ ਇਹਨਾਂ ਦਾ ਜਾਣ ਦਾ ਕਿਰਾਇਆ ਸਾਰਾ ਇਹਨਾਂ ਨੇ ਆਪਣੇ ਪੱਲਿਓ ਹੀ ਕੀਤਾ ਹੈ ਪਾਵਰ ਲਿਫਟਿੰਗ ਨੂੰ ਹਜੇ ਤੱਕ ਸਰਕਾਰ ਦੇ ਵੱਲੋਂ ਕੋਈ ਵੀ ਜਿਹੜੀ ਹੈ ਮਾਨਤਾ ਨਹੀਂ ਦਿੱਤੀ ਗਈ ਤੇ ਇਹਨਾਂ ਦੀ ਇਹ ਮੰਗ ਹੈ ਕਿ ਪਾਵਰ ਲਿਫਟਿੰਗ ਨੂੰ ਵੀ ਜਿਹੜਾ ਹੈ ਸਰਕਾਰੀ ਤੌਰ ਤੇ ਮਾਨਤਾ ਦਿੱਤੀ ਜਾਵੇ ਤੇ ਇਹਨਾਂ ਦਾ ਜਿਹੜਾ ਸਨਮਾਨ ਬੰਦਾ ਸਨਮਾਨ ਜਿਹੜਾ ਇਹਨਾਂ ਦਾ ਕੀਤਾ ਜਾਵੇ ਕਿਉਂਕਿ ਪੰਜ ਨੌਜਵਾਨ ਜਿਹੜੇ ਆਪਣੀ ਮਿਹਨਤ ਦੇ ਸਦਕਾ ਇੱਕ ਨੈਸ਼ਨਲ ਮੁਕਾਬਲੇ ਦੇ ਵਿੱਚ ਪਹੁੰਚਦੇ ਨੇ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਵੱਡੀ ਜਿੱਤ ਹਾਸਲ ਕੀਤੀ ਜਾਦੀ ਤੁਹਾਡੇ ਨਾਲ ਤਸਵੀਰਾਂ ਜਾਣਕਾਰੀ ਜਿਹੜੀ ਹੈ ਸਾਂਝੀ ਕਰਦੇ ਹਾਂ ਜੀ ਸਰ ਆਪਣਾ ਮੈਂਬਰ ਆਸ ਕੇ ਉਹ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਕੀ ਫਤਿਹ ਬਾਈ ਮੇਰਾ ਨਾਮ ਹਰਮਿੰਦਰ ਸਿੰਘ ਖੈਰੀ ਸ਼ਰੀਰ ਨੂੰ ਦੱਸਣ ਲਈ ਆਏ ਸ਼ੁਕਰਾਨਾ ਕਰਨ ਆਏ ਗੁਰੂ ਮਹਾਰਾਜ ਜੀ ਦਾ ਕਾਲਕਤਖਸਬ ਬਹੁਤ ਬਹੁਤ ਸ਼ੁਕਰਾਨਾ ਆਪਾਂ ਜੀ ਆਪਣੀ ਟੀਮ ਪੰਜਾਬ ਵੱਲੋਂ 100% ਰੋ ਪਾਵਰ ਲਿਫਟਿੰਗ ਫੈਡਰੇਸ਼ਨ ਆ ਪਾਵਰ ਲਿਫਟਿੰਗ ਦਾ ਜਿਹੜਾ ਨੈਸ਼ਨਲ ਕੰਪੀਟੀਸ਼ਨ ਰਾਜਸਥਾਨ ਚ ਹੋਇਆ ਹੀ ਆਪਾਂ ਸਾਰੇ ਟੀਮ ਜਿੱਤ ਕੇ ਆਈਏ ਉੱਥੋਂ ਆਪਣੇ ਸਾਰੇ ਮੁੰਡੇ ਕੋਈ ਜੂਨੀਅਰ ਸਭ ਜੂਨੀਅਰ 16 16 ਸਾਲ ਦੇ ਬੱਚੇ ਆ ਜਿਨਾਂ ਦੇ ਮੈਡਲ ਆਏ ਨੈਸ਼ਨਲ ਹਾਂਜੀ ਟੋਟਲ ਕਿੰਨੇ ਜਾਣੇ ਗਏ ਸੀ ਕਿ ਤੇ ਕਿੰਨੇ ਮੈਡਲ ਆਏ ਅਸੀਂ 5 ਜਾਣੇ ਗਏ ਸੀ ਤੇ ਲਗਭਗ ਸਾਰਿਆਂ ਦੇ 2-2 3-3 ਮੈਡਲ ਆਏ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿਹੜਾ ਮਾਣ ਬਸ ਚੜਦੀ ਕਲਾ ਗੁਰੂ ਸਾਹਿਬ ਦੀ ਬਹੁਤ ਕਿਰਪਾ ਵਾ ਬਹੁਤ ਖੁਸ਼ੀ ਹੈ ਕਿ ਇੰਨੀ ਮਿਹਨਤ ਕੀਤੀ ਸਾਰੇ ਬੱਚਿਆਂ ਨੇ ਆਪਣੇ ਬਹੁਤ ਮਿਹਨਤ ਕੀਤੀ ਆਪਣੇ ਕੋਚ ਸਾਹਿਬ ਨੇ ਆਪਣੇ ਭਾਜੀ ਵੱਡੇ ਕੋਸ ਸਰਦਾਰ ਜਖਤਾਰ ਬੌਕਸਰ ਭਾਜੀ ਇਹ ਵੀ ਆਪਣੇ ਬੌਕਸਿੰਗ ਦੇ ਨੇ ਟਾਈਮ ਦੇ ਪੂਰੇ ਖਿਡਾਰੀ ਕਿੰਨਾ ਟਾਈਮ ਲੱਗਾ ਕੰਪੀਟੀਸ਼ਨ ਵਿੱਚ ਪਾਜੀ ਸ਼ੁਰੂ ਤੋਂ ਹੀ ਲੱਗੇ ਮਿਹਨਤ ਕਰਨ ਲੱਗੇ ਆ ਇਹ ਇਹਦਾ ਕੋਈ ਟਾਈਮ ਹੀ ਨਹੀਂ ਹੁੰਦਾ ਮਿਹਨਤ ਕਦੀ ਨਹੀਂ ਮੁੱਕਦੀ ਇਹ ਸਾਲਾ ਸਾਲ ਐਂਡ ਤੱਕ ਚੱਲਦੀ ਹੈ ਅੱਜ ਕੱਲ ਦੀ ਯੰਗ ਪੀੜੀ ਨੂੰ ਕੀ ਸਬੇਕ ਦੋ ਬਸ ਪਾਜੀ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਨਸ਼ੇ ਛੱਡੋ ਪਹਿਲਾਂ ਤੇ ਗੁਰੂ ਵਾਲੇ ਬਣੋ ਗੁਰੂ ਘਰ ਨਾਲ ਜੁੜੋ ਤੇ ਆਪਣੇ ਜਿਹੜੇ ਸ਼ੌਂਕ ਚੰਗੇ ਰੱਖੋ ਸਪੋਰਟਸ ਵੱਸਾਲੋ ਵੱਧ ਤੋਂ ਵੱਧ ਆਪਣੇ ਮਾਪਿਓ ਦਾ ਆਪਣੀ ਕੌਮ ਦਾ ਨਾਮ ਰੋਸ਼ਨ ਕਰੋ ਤੇ ਕਿਹੜੇ weight ਕਿੰਨੇ ਕਿੰਨੇ weight ਤੇ ਕਿੰਨਾ weight ਹਾਂਜੀ ਆਪਣੇ ਭਾਜੀ ਇਹ ਸਾਰੇ ਬੱਚੇ ਸਭ ਜੂਨੀਅਰ ਕੋਈ 16 ਸਾਲ ਦਾ ਤੇ ਆਪਣੀ ਆਪਣੀਆਂ categories ਚ ਸਾਰੇ winner ਨੇ ਇਹ ਇਹ ਦੇ ਹਿਸਾਬ ਨਾਲ ਵੇਖੋ ਜੀ 16 ਸਾਲ ਦਾ ਬੱਚਾ ਅੱਜ ਕੱਲ ਕੀ ਕਰਦੇ ਆ ਰੀਲਾ ਬਣਾ ਲੀਆਂ ਆਸ਼ਕੀਆਂ ਮਾਰ ਲੀਆਂ ਆ ਸਾਡੇ ਬੱਚੇ ਵੇਖੋ ਅਹ ਜੇ ਇਹਨਾਂ ਦੀ ਐਜ ਆ ਕੀ ਹੈ ਤੇ ਇਹ ਇੰਡੀਆ ਵਾਸਤੇ ਮੈਡਲ ਲੈ ਕੇ ਆਏ ਕਿੰਨਾ ਕਮਾਲ ਮਹਿਸੂਸ ਹੋ ਰਿਹਾ ਮਾਣ ਬਹੁਤ ਮਾਣ ਮਹਿਸੂਸ ਹੋ ਰਿਹਾ ਗੁਰੂ ਸਾਹਿਬ ਨੇ ਬਹੁਤ ਦੇਰਵਾ ਕੀਤੀ ਸਾਰੇ ਆ ਵੱਡੇ ਭਰਾ ਇਹੋ ਜੇ ਜਿਹੜੋ ਆਪਣਾ ਸਰਕਲ ਚੰਗਾ ਹੁੰਦਾ ਨਾ ਕੋਚ ਹੋਣ ਨਾਲ ਸਪੋਰਟਸ ਵਾਲੇ ਇਧਰੋਂ ਭਰਾ ਹੁਣ ਸਾਰੇ ਵਧੀਆ ਸਰਕਲ ਵਾਲੇ ਹੋਣ ਤੇ ਫਿਰ ਆਪਾਂ ਸਹੀ ਰਾਹ ਹੀ ਪੈਂਦੇ ਆ ਸੰਘ ਕਿਹੜੇ ਮੈਡਲ ਜਿੱਤ ਕੇ ਆਏ ਭਾਜੀ ਮੇਰਾ ਤਾਂ ਆਇਆ ਜੇ ਇੱਕ 골ਡ ਤੇ ਦੋ ਸਿਲਵਰ ਇਹ ਮੈਨੂੰ ਮਤਲਬ ਬੈਂਚ ਪ੍ਰੈਸ ਤੋਂ ਮਿਲਿਆ ਤੇ ਫੁੱਲ ਪਾਵਰ ਚ ਸਿਲਵਰ ਮਿਲੇ ਇਹ ਸਾਰੇ ਵੀਰਾਂ ਦਾ ਕਿਸੇ ਦਾ ব্রੌਂਜ਼ ਘੱਟੋ ਘਾਟਾ ਦੇ 15 16 ਮੈਡਲ ਆਏ। ਪੰਜਾਬ ਸਰਕਾਰ ਜਾਂ ਕਿਸੇ ਹੋਰ ਨੇ ਤੁਹਾਡੇ ਪਹੁੰਚ ਕੀਤੀ ਕਿ ਬੈਕ ਕੀ ਪਹੁੰਚ ਗਈ ਕਰਨੀ ਇੱਥੇ ਸਰਕਾਰਾਂ ਨੂੰ ਪਤਾ ਹੀ ਨਹੀਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਇੱਥੇ ਤੇ ਕਿਸੇ ਨੂੰ ਪਤਾ ਹੀ ਨਹੀਂ ਕਿ ਐਡਾ ਤਕੜਾ ਨੈਸ਼ਨਲ ਕੰਪੀਟੀਸ਼ਨ ਰਾਜਸਥਾਨ ਹੁੰਦਿਆ। ਉਹ ਤੇ ਸੀ ਆਪਣੇ ਬਲਬੂਤੇ ਤੇ ਗਏ ਆ ਆਪਣੇ ਜੋਰ ਤੇ ਗਏ ਆ ਜੇ ਬੈਕ ਪੈਂਟ ਕੇ ਤੋਂ ਇਲਾਵਾ ਗੱਲ ਕਰੀ ਹੋਰ ਕੋਈ ਗੇਮ ਹੁੰਦੀ ਤਾਂ ਹਰ ਕੋਈ ਨੈਸ਼ਨਲ ਮੀਡੀਆ ਤੱਕ ਭਾਜੀ ক্রিকেট ਹੋ ਗਈ ਇਹ ਚੀਜ਼ਾਂ ਚ ਕੀ ਹੈ ਜੀ ਇੱਕ ਕੈਚ ਫੜ ਲਿਆ ਤੇ ਕੋਈ ਛੱਕਾ ਮਾਰਤਾ ਤੇ ਲੱਖਾਂ ਲੱਖਾਂ ਰੁਪਏ ਮਿਲ ਜਾਂਦੇ ਆ ਸਾਡੀਆਂ ਗੇਮਾਂ 'ਚ ਮਤਲਬ ਜਾਨ ਦੀ ਬੌਜੀ ਲੱਗ ਜਾਂਦੀ ਪਾਜੀ ਤੁਸੀਂ ਲਾਓ ਪਾਵਰ ਲਿਫਟਿੰਗ ਆ ਰੀੜ ਦੀ ਹੱਡੀਆਂ ਜਿਹੜੀਆਂ ਇੰਜਰੀਆਂ ਆ ਜਾਂਦੀਆਂ ਕੋਈ ਗੇਮ ਲਾ ਲਓ ਬਾਕਸਿੰਗ ਲਾ ਲਓ ਮੁੰਡਿਆਂ ਦੇ ਤੁਸੀਂ ਮਤਲਬ ਇਹ ਜਾਨ ਤੇ ਖੇਲ ਕੇ ਆਪਣੀਆਂ ਗੇਮਾਂ ਹੁੰਦੀਆਂ ਪਰ ਸਰਕਾਰ ਨੇ ਭਾਜੀ ਕੀ ਅਸੀਂ ਉਮੀਦ ਕਰ ਸਕਦੇ ਆ ਸਰਕਾਰ ਨਸ਼ਾ ਬੰਦ ਕਰਾ ਦੇ ਇੰਨੀ ਬੜੀ ਉਮੀਦ ਆ ਇਹ ਮੁੰਡੇ ਆਪਣੇ ਸਹੀ ਰਾਹ ਪਾਈ ਉਹਨੇ ਸਾਨੂੰ ਉਹਨਾਂ ਨੇ ਕੀ ਦੇਣਾ ਜੀ ਠੀਕ ਜਗਤਾਰ ਸਿੰਘ ਬੌਕਸਰ ਅਜੇ ਤੁਸੀਂ ਸਤਿਕਾਰਯੋਗ ਮਦਰ ਸਾਹਿਬੋ ਜੀ ਤੋਂ ਅਹੀਂ ਸ਼ੁਕਰਾਨਾ ਕਰਨਾ ਹੈ ਹੈ ਵੈਲ ਸਾਬਜ਼ਾ ਰਾਮਦਾਨ ਦੀ ਕਿਰਪਾ ਦਿੱਤੀ ਹੈ ਸਾਡੇ ਛੋਟੇ ਭਰਾ ਗਏ ਸੀ ਨੈਸ਼ਨਲ ਉੱਥੇ ਮੈਡਲ ਲੈ ਕੇ ਆਏ ਨੇ ਸਾਰੇ ਪੰਜੇ ਬੱਚੇ ਪੰਜੇ ਵੀ ਸਾਡੇ ਸਿਲਵਰ 골ਡ ਲੈ ਕੇ ਆਏ ਨੇ ਇਹ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਭਰਾ ਤਰੱਕੀ ਕਰਨ ਦੇ ਨੇ ਗਾਮ ਮਹਾਰਾਜ ਕਿਰਪਾ ਕਰੇ ਇਹਨਾਂ ਨੂੰ ਇੰਟਰਨੈਸ਼ਨਲ ਬਣਾਵੇਗਾ ਤੇ ਕੌਮ ਦਾ ਆਪਣੇ ਸਟੇਟ ਦਾ ਆਪਣੇ ਪੰਜਾਬ ਦਾ ਨਾਮ ਰੱਖਣ ਕਰਨਗੇ ਮਹਾਰਾਜ ਗਰਦਾਸ ਕਰਨਾ ਹੈ ਵੀ ਮਹਾਰਾਜ ਇਹਨਾਂ ਨੂੰ ਹੋਰ ਤਰੱਕੀ ਬਖਸ਼ੀ ਚੜ੍ਹਦੀ ਕਲਾ ਰੱਖੀ ਹੋਵਾ ਖਾਲਸਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਇਹ ਸਾਰੇ ਜਿਹੜੇ ਨੌਜਵਾਨ ਐ ਵੀਰਿਆ ਇਹ ਪਾਵਰ ਲਿਫਟਿੰਗ ਦੇ ਵਿੱਚ ਇੱਕ ਨੈਸ਼ਨਲ ਕੰਪੀਟੀਸ਼ਨ ਹੋਇਆ ਰਾਜਸਥਾਨ ਦੇ ਵਿੱਚ ਇਹ ਸਾਰੇ ਜਿਹੜੇ ਆ ਇੱਕ ਇਹਨਾਂ ਚੋਂ ਇਹ ਵੀਰਿਆ 28 29 ਸਾਲ ਦਾ ਬਾਕੀ ਸਾਰੇ ਜਿਹੜੇ ਬੱਚੇ ਆ 20 ਸਾਲ ਤੋਂ ਥੱਲੇ ਆ ਕੋਈ 15 ਸਾਲ ਕੋਈ 16 ਸਾਲ ਦੇਖੋ ਅੱਜ ਜਿਹੜੀ ਸਾਡੀ ਨੌਜਵਾਨੀ ਆ ਪੁੱਠੇ ਰਾਵਾਂ ਤੇ ਤੁਰਪੀ ਆ ਉਹ ਮੋਬਾਈਲ ਚਲਾਉਂਦੀ ਆ ਰੀਲਾਂ ਬਣਾਉਂਦੀ ਆ ਮੋਬਾਈਲਾਂ ਤੇ ਗੇਮਾਂ ਖੇਡਦੀ ਆ ਤੇ ਜ਼ਮੀਨੀ ਪੱਧਰ ਤੇ ਕੁਝ ਨਹੀਂ ਕਰਦੀ ਇਹ ਜਿਹੜੇ ਨੌਜਵਾਨ ਐ ਬੜੀ ਖੁਸ਼ੀ ਦੀ ਗੱਲ ਆ ਕਿ ਨੌਜਵਾਨ ਜਿਹੜਾ ਨੈਸ਼ਨਲ ਕੰਪੀਟੀਸ਼ਨ ਖੇਡ ਕੇ ਤੇ ਮੈਡਲ ਜਿੱਤ ਕੇ ਲਈ ਆ ਇਹਨਾਂ ਦੇ ਵਿੱਚੋਂ ਕੋਈ ਵੀ ਬੱਚਾ ਐਸਾ ਨਹੀਂ ਜਿਹੜਾ ਇੱਕ ਮੈਡਲ ਲੈ ਕੇ ਆਇਆ ਕੋਈ ਦੋ ਲੈ ਕੇ ਆਇਆ ਕੋਈ ਤਿੰਨ ਲੈ ਕੇ ਆਇਆ ਕੋਈ ਨਾਲ ਟਰੋਫੀ ਵੀ ਲੈ ਕੇ ਆਇਆ ਸੋ ਬੜਾ ਇਹਨਾਂ ਤੇ ਅੱਜ ਖੁਸ਼ੀ ਹੋਈ ਆ ਤੇ ਇਹਨਾਂ ਦੇ ਜਿਹੜੇ ਮੈਡਲ ਆ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਰਨਾ ਆਇਆ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਇਆ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਵੱਲ ਵੇਖ ਕੇ ਜਿਹੜੇ ਹੋਰ ਵੀ ਬੱਚੇ ਆ ਉਹ ਗੇਮਾਂ ਦੇ ਵਿੱਚ ਹਿੱਸਾ ਲੈਣ ਤੇ ਆਪਦੇ ਪੰਜਾਬ ਦਾ ਆਪਦੀ ਕੌਮ ਦਾ ਜਿਹੜਾ ਨਾਮ ਰੋਸ਼ਨ ਕਰਨ ਤੇ ਚੰਗੇ ਪਾਸੇ ਲੱਗਣ ਤੇ ਕਾਜੀ ਸਰਕਾਰਾਂ ਨੂੰ ਕਤਬੇ ਹੈ ਕਿਉਂਕਿ ਹੋਰ ਕੋਈ ਬੇਮ ਹੁੰਦੀ ਤਾਂ ਹੁਣ ਤੱਕ ਕਈ ਵੱਡੇ ਵੱਡੇ ਚੰਚਾ ਕ੍ਰਿਕਟ ਆਏ ਨੇ ਆਪੀ ਆਏ ਨੇ ਵੱਡੇ ਵੱਡੇ ਸਟਾਰ ਅੱਗੇ ਪਿੱਛੇ ਘੁੰਮਦੇ ਤੇ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਦੇਖੋ ਮੈਂ ਇਹ ਮੀਡੀਆ ਨੂੰ ਬੇਨਤੀ ਕਰਦਾ ਵਾਂ ਕਿ ਮੀਡੀਆ ਤੋਂ ਸਾਡੀ ਗੱਲ ਜਿਹੜੀ ਹੈ ਸ਼ਾਇਦ ਸਰਕਾਰਾਂ ਤੱਕ ਜਾਵੇ ਕਿਉਂਕਿ ਜੇ ਆਪਾਂ ਹੋਂਦੇ ਮੱਥਾ ਟੇਕ ਕੇ ਚੱਲ ਜਾਂਦੇ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਣਾ ਤੁਸੀਂ ਆਏ ਹੋ ਤੁਸੀਂ ਸਾਡੀ ਆਵਾਜ਼ ਬਣੋ ਇਹਨਾਂ ਨੌਜਵਾਨਾਂ ਦੀ ਆਵਾਜ਼ ਬਣੋ ਸਰਕਾਰਾਂ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਓ ਕਿ ਜਿਹੜੇ ਨੌਜਵਾਨ ਇਹ ਗੀਮਾਂ ਕਰਦੇ ਆ ਉਹਨਾਂ ਨੂੰ ਕੋਈ ਨਾ ਕੋਈ ਫੈਸਿਲਿਟੀ ਦਿੱਤੀ ਜਾਵੇ ਇਹੋ ਹੀ ਗਾਹ ਹੋ ਕੇ ਜਿਹੜਾ ਪੰਜਾਬ ਦਾ ਨਾਮ ਰੌਸ਼ਨ ਕਰਨਗੇ ਵੇਖੋ ਜਿਹੜੇ ਨੌਜਵਾਨ ਆ ਇਹਨਾਂ ਨੂੰ ਜੇ ਤੁਸੀਂ ਪੁੱਛੋਗੇ ਤੇ ਘੱਟ ਤੋਂ ਘੱਟ ਇਹਨਾਂ ਦਾ 4-5 400 ਤੋਂ 500 ਰੁਪਿਆ ਰੋਜ਼ ਦਾ ਖਰਚਾ ਹੈ ਇਸ ਗੇਮ ਦਾ ਔਰ ਇਹ ਜਿਹੜੀ ਗੇਮ ਜਿੱਤ ਕੇ ਲਏ ਇਹਨਾਂ ਨੂੰ ਮੈਡਲ ਤੇ ਸਰਟੀਫਿਕੇਟ ਮਿਲੇ ਆ ਕੋਈ ਨਗਦ ਇਨਾਮੀ ਨਹੀਂ ਮਿਲਿਆ ਇਹ ਬੱਚੇ ਆਪਣੀ 12-1200 ਦੀ ਟਿਕਟ ਜਾਣ ਦੀ 12-1400 ਦੀ ਆਉਣ ਦੀ ਉਥੇ ਰਹਿਣ ਦਾ ਖਰਚਾ ਖਾਣ ਪੀਣ ਦਾ ਖਰਚਾ ਸਾਰਾ ਆਪਣੀ ਜੇਬਾਂ ਚੋਂ ਕੀਤਾ ਇਹਨਾਂ ਨੇ ਔਰ ਸਾਰੇ ਨਾਲੋਂ ਜ਼ਿਆਦਾ ਖਰਚਾ ਜਿਹੜੇ ਇਹਨਾਂ ਦੇ ਕੋਚ ਆ ਤੇ ਜਗਤਾਰ ਭਾਜੀ ਬਾਕਸਰ ਹਤੇ ਹੈਰੀ ਪਿੰਡਰਿਆ ਇਹਨਾਂ ਦਾ ਕਲੱਬ ਆ ਇਹ ਤੇ ਜਗਤਾਰ ਭਾਜੀ ਰਲ ਕੇ ਜਿਹੜੇ ਬੱਚਿਆਂ ਨੂੰ ਟ੍ਰੇਨ ਕਰਦੇ ਆ ਔਰ ਇਹਨਾਂ ਦੇ ਕਲੱਬ ਦੇ ਵਿੱਚ ਆ ਕੇ ਵੇਖੋ ਬਹੁਤ ਨੌਜਵਾਨ ਆ ਜਿਨ੍ਹਾਂ ਦੇ ਸਰੀਰ ਵੇਖ ਕੇ ਜਿਹੜੀ ਰੂਹ ਖੁਸ਼ ਹੋ ਜਾਂਦੀ ਆ ਔਰ ਇਹ ਜਿਹੜੇ ਬੱਚੇ ਆ ਇਹ ਬਿਨਾ ਕਿਸੇ ਮੈਡੀਸਨ ਤੋਂ ਤਿਆਰ ਕੀਤੇ ਇਹਨਾਂ ਕੋਚ ਉਹਨਾਂ ਨੇ ਕੋਈ ਇਹਨਾਂ ਨੂੰ ਮੈਡੀਸਨ ਨਹੀਂ ਨੇਚਰਲ ਮੈਡੀਸਨ ਦੇ ਨਾਲ ਤਿਆਰ ਕੀਤੇ ਆ ਔਰ ਇਹਨਾਂ ਬੱਚਿਆਂ ਦੀ ਹੌਸਲਾ ਵਜਾਈ ਜਿਹੜੀ ਸਰਕਾਰ ਨੂੰ ਕਰਨੀ ਚਾਹੀਦੀ ਆ ਲੋਕਲ ਐਮਐਲਏ ਨੂੰ ਕਰਨੀ ਚਾਹੀਦੀ ਆ ਕਾਲਜ ਜਦੋਂ ਅਸੀਂ ਸਟੇਸ਼ਨ ਤੇ ਇਹਨਾਂ ਨੂੰ ਲੈਣ ਗਏ ਤੇ ਉੱਥੇ ਕੋਈ ਵੀ ਨਹੀਂ ਸੀਗਾ ਸਾਡੇ ਤੋਂ ਇਲਾਵਾ ਜਿਹੜਾ ਇਹਨਾਂ ਨੂੰ ਆਪਾਂ ਲੈਣ ਗਏ ਸੋ ਸਰਕਾਰਾਂ ਨੂੰ ਬੇਨਤੀ ਆ ਕਿ ਜਿਹੜੇ ਕੋਈ ਵੀ ਗੇਮ ਕਰਦਾ ਹੋਣਾ ਜਿਹੜੀ ਜ਼ੋਰ ਵਾਲੀ ਕੋਈ ਗੇਮ ਕਰਦਾ ਉਹਨਾਂ ਦਾ ਸਾਥ ਦਿੱਤਾ ਜਾਵੇ ਉਹਨਾਂ ਦੀ ਮਦਦ ਕੀਤੀ ਜਾਵੇ ਉਹਨਾਂ ਨੂੰ ਸਕੂਲ ਦੇ ਵਿੱਚ ਫੈਸਿਲਿਟੀਆਂ ਦਿੱਤੀਆਂ ਜਾਣ ਇਹਨਾਂ ਚੋਂ ਦੋ ਨੌਜਵਾਨ ਨੇ ਆ ਜਿਹੜੇ ਕੰਮਕਾਰ ਕਰਦੇ ਆ 8ਵੀਂ ਪੜ੍ਹੇ ਆ ਵਿਚਾਰੇ ਅੱਗੋਂ ਕੰਮ ਕਰ ਦੁਕਾਨਾਂ ਤੇ ਲੱਗੇ ਕੋਈ ਮਾੜਾ ਮੋਟਾ ਕਾਰੋਬਾਰ ਕਰਨ ਦੇ ਆ ਜੇ ਇਹਨਾਂ ਗਰੀਬ ਘਰਾਂ ਦੇ ਬੱਚਿਆਂ ਦੀ ਬਾਹ ਫੜੀ ਜਾਏਗੀ ਤੇ ਮੈਨੂੰ ਲੱਗਦਾ ਵੀ ਪੰਜਾਬ ਦਾ ਪੂਰਾ ਇਹ ਨਾਂ ਜਿਹੜਾ ਰੋਸ਼ਨ ਕਰਨ ਬਹੁਤ ਸ਼ੁਕਰਾਨਦਗੀ ਨਾਮ ਜਪਨਾ ਤੇ ਅੱਜ ਵਾਈਲ ਚ ਦਾ ਹਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਸੇਵਕ ਸਿੰਘ ਅੱਜ ਇਸ ਜੀ ਨੂੰ ਦੱਸਾ ਵੀਡੀਓ ਕੀ ਕਰਨ ਅਸੀਂ ਹਰਮੰਦਰ ਸਾਹਿਬ ਆਜੂ ਪਾਪਾ ਜੀ ਦਾ ਸ਼ੁਕਰਾਨਾ ਕਰਨਾ ਆਏ ਆ ਜੀ ਕਿ ਅੱਜ ਆਪਾਂ ਸਾਰੇ ਰੋਪਾਪਰ ਲਿਫਟਿੰਗ ਨੈਸ਼ਨਲ ਕੰਪੀਟੀਸ਼ਨ ਸੀ ਰਾਜਸਥਾਨ ਦੇਖੇ ਉੱਥੋਂ ਅਸੀਂ ਸਾਰੇ ਵਾਲੇ ਮੈਡਲ ਜਿੱਤ ਕੇ ਆਏ ਆ ਇਸ ਲਈ ਆਪਾਂ ਬਾਬਾ ਜੀ ਦਾ ਸ਼ੁਕਰਾਨਾ ਕਰਨਾ ਆਏ ਆ ਜੀ ਅੱਜ ਦਰਬਾਰ ਸੋਟਲ ਕਿੰਨੇ ਜਾਣੇ ਜੀ ਸੀ ਤੇ ਕਿੰਨੇ ਮੈਡਲ ਲਏ ਆ ਅਸੀਂ ਜੀ ਪੰਜ ਜਾਨੀ ਗਏ ਸੀ ਹਰ ਇੱਕ ਨੇ ਕੋਈ ਨਾ ਕੋਈ ਮੈਡਲ ਲਿੱਤਾ ਕਿਸੇ ਕੋ ਦੋ ਕਿਸੇ ਕੋ ਇੱਕ ਕਿਸੇ ਕੋ ਤਿੰਨ ਤਿੰਨ ਮੈਡਲ ਅਪ ਜਿੱਤ ਕੇ ਆਏ ਟਰਾਫੀ ਵੀ ਨਾਲ ਜਿੱਤੀ ਹੈ ਸਾਡੇ ਵੱਲੋਂ ਕੋਚਿੰਗ ਕਿੰਨੇ ਕਿੰਨੇ ਮਿਲਦੇ ਸਾਡੇ ਵੱਲੋਂ ਮੈਨੂੰ ਕੋਚਿੰਗ ਦੇਣ ਦੇ ਵਿੱਚ ਦੋ ਕੋਚ ਆ ਗਏ ਹੈਰੀ ਬਾਜੀ ਤੇ ਅਜਗਤਾਰ ਬਾਕਸਰ ਪੰਜ ਇਹਨਾਂ ਦੋਵਾਂ ਕੋਚਿੰਗ ਦਿੱਤੀ ਇਹਨਾਂ ਨੂੰ ਸਮਾਨ ਮਸੂਰ ਹੁੰਦਾ ਕਿਹੜਾ